ਮੇਰਾ ਨਾਮ ਰਮੇਸ਼ ਆ ਤੇ ਇਹ ਆਡਾ ਸਾਰਾ ਕੋਠਾ ਚੋਂਦਾ ਹੈ ਤੇ ਕੋਈ ਆਇਆ ਨਹੀਂ ਹੈ ਦੇਖ ਜਾਂਦੇ ਆ ਆਇਆ ਕੋਈ ਨਹੀਂ ਹੈਗਾ ਇਹ ਐਮਸੀ ਨੂੰ ਵੀ ਦਿੱਤੇ ਭੌਣ ਪਰ ਕੇ ਪਰ ਕਾਲੇ ਸੁਣਾਈ ਸਾਡੀ ਕੋਈ ਨਹੀਂ ਹੋਈ ਗਈ ਇਹ ਛੱਤ ਤੇ ਸਾਰੀ ਢੋਂਦੀ ਹੈ ਪਾਣੀ ਸਾਰਾ ਆ ਜਾਂਦਾ ਮੀਂਹ ਦਾ ਪਾਣੀ ਥੱਲੇ ਸਾਰੀ ਸਾਤੇ ਡੇਗੀ ਦੀ ਹੈ ਇਹ ਪ੍ਰਸ਼ਾਸਨ ਕੋਲ ਇਹੋ ਹੀ ਅਪੀਲ ਕੀਤੀ ਰਿਹਾ ਡਾਕ ਕੋਈ ਹੱਲ ਕਰ ਪਰ ਸਾਤ ਆਂਦੀ ਇਹਨਾਂ ਦਾ ਪਾਣੀ ਬੋਡੇ ਬੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ ਚ ਗਲੀ ਦਾ ਪਾਣੀ ਸਾਰਾ ਆ ਜਾਂਦਾ ਛੱਤ ਕੋਠੇ ਤੋਂ ਡਿੱਗੀ ਡਿੱਗੀ ਬਾਲੇ ਸਾਰੇ ਡਿੱਗੇ ਰਹੇ ਪਰ ਬਾਰਿਸ਼ ਨਾਲ ਸਾਰੇ ਕੱਪੜੇ ਢਿਲੇ ਹੋ ਜਾਂਦੇ ਸਾਰੇ ਭੱਜ ਜਾਂਦੇ ਐਮਸੀ ਨੂੰ ਦਿੱਤਾ ਸੀ ਫਾਰਮ ਪਰ ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ ਇਹ ਨਾਹਨਪੁਰ ਮੇਟੀ ਕਰ ਗਿਆ ਸੀ ਮੈਂ ਪਰ ਉਹ ਕਹਿੰਦੇ ਹਾਲੇ ਤੁਹਾਡਾ ਕੋਈ ਚਲਿਆ ਆਇਆ ਨਾਹਨ ਕੋਈ ਨਹੀਂ ਆਇਆ ਚੂਬਾ ਨਹੀਂ ਮੇਰਾ ਨਾਮ ਆ ਪਰ ਉਹਦੇ ਮੇਰਾ ਸਰੀਰ ਸਾਰਾ ਕੰਮਦਾ ਆ ਰੋਟੀ ਮੈਂ ਬੜੀ ਮੁਸ਼ਕਿਲ ਬਣਾ ਨੀਮ ਮੁੰਡਾ ਮੇਰਾ ਨਾਲ ਵਿੱਚ ਕਰਾਂਦਾ ਕੰਮ ਤੇ ਕੰਮ ਹੋ ਜਾਂਦਾ ਮੇਰੇ ਕੋਲ ਤਾਂ ਕੁਝ ਨਹੀਂ ਹੁੰਦਾ ਉੱਥੇ ਹੀ ਬੈਹੜੀ ਨੀ ਕੁਰਸੀ ਤੇ ਮੈਂ ਇਹੋ ਜਾਨੀ ਮੇਰੀ ਸੱਤਾਂ ਡੇਗ ਪਈਆਂ ਆ ਤੇ ਝੁੰਦਾ ਬੜਾ ਪਾਣੀ ਵੜਾ ਜਾਂਦਾ ਹੱਟਦੇ ਕੰਬਲਾ ਉਹ ਪਰ ਜਾਂਦਾ ਤੇ ਬੈ ਕੇ ਰਾਤ ਕੱਟੀ ਦੀ ਜੇ ਕਿਤੇ ਰਾਤ ਮੀਂਹ ਆ ਜਾਏ ਤੇ ਬੈ ਕੇ ਕੱਟੀ ਦੀ ਆ ਤੇ ਇਹੋ ਜਾਈ ਮੈਂ ਜਾਨੀ ਮੇਰਾ ਹਲ ਹੋ ਜੇ ਕੋਈ ਕਮਰੇ ਚੋਂ ਦੇ ਉੱਪਰ ਤੁਸੀਂ ਜਾਣ ਨਹੀਂ ਸਕਦੇ ਫਿਰ ਮੀਚੇ ਕਿਹੜਾ ਨਜ਼ਾਰਾ ਕਰਦੇ ਹੋ ਵਿਚਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋਏ ਜਾਂਦੇ ਆਂਦੇ ਆ ਜਾਂਦੇ ਆ ਤੇ ਮੈਂ ਤੇ ਚੜਨੀ ਚੜਦੀ ਕੋਠੇ ਨਾਵੇਂ ਨਹੀਂ ਆ ਅੱਬਾ ਦੇ ਡਿੱਗੇ ਦੋ ਤਿੰਨ ਵਾਰੀ ਤੇ ਖੜਾਕ ਆਂਦੀ ਰਹੀ ਤੇ ਮੈਂ ਕਹਿੰਦਾ ਹਾਏ ਪਤਾ ਨਹੀਂ ਕੀ ਹੋਣਿਆ ਕੋਠੇ ਤੇ ਇਹ ਵਿਚਾਰੇ ਥੱਲੇ ਆਣ ਕੇ ਖਲੋਏ ਜਾਂਦੇ ਤੇ ਮਕਾਨ ਜਿੱਦਾ ਦਰਾਰਾ ਆਈ ਦੀ ਤਰੀ ਵੀ ਦੇ ਦਿਸਦਾ ਹੋਇਆ ਬੋਟਿਆ ਖਾਇਆ ਕਿੰਨੀ ਦੇਰ ਹੋ ਗਈ ਇਹਨਾਂ ਬਣੇ ਹੋ ਗਿਆ 5 ਸਾਲ ਹੋ ਗਿਆ 5.6 ਸਾਲ ਮੁੰਡੇ ਦੀ ਜਨਮ ਕਿਦੋਂ ਹੋਈਏ 5 ਮਹੀਨੇ ਹੋ ਗਿਆ 5 ਮਹੀਨੇ ਕੀ ਕੀ ਉਹਨੂੰ ਪ੍ਰੋਬਲਮ ਉਹਨੂੰ ਮੰਜੇ ਤੇ ਹੀ ਉਹਨੂੰ ਕੁਝ ਹੋ ਗਿਆ ਦਾ ਹੀ ਪਤਾ ਨਹੀਂ ਕੀ ਹੋਇਆ ਦਵਾਈਆਂ ਉਹਨੇ ਹੀ ਕਹਿੰਦਾ ਤੇ ਇਤਸਰਾ ਹੀ ਲੰਮੇ ਪਿਆ ਰਿਹਾ ਦਾ ਹੀ ਤੇ ਨਾਲ ਜੁੜ ਗਿਆ ਦਾ ਹੀ ਮੰਜੇ ਤੇ ਤੇ ਫੇਰ ਚੱਲ ਗਿਆ ਪੂਰਾ ਹੋ ਗਿਆ ਕੀ ਕੰਮ ਕਰਦਾ ਸੀ ਮੈਨੂੰ ਡੈਡੀ ਲੰਦ ਰਿਹਾ ਡੈਡੀ ਨਾਲ ਨਾਲ ਜਾਂਦਾ ਰਿਹਾ 15 ਸਾਲਾਂ ਦਾ ਪੈ ਗਿਆ ਮੰਜੇ ਦੇ ਉੱਤੇ ਤੂੰ ਮੂਹ ਨੂੰ ਗੁਜ਼ਾਰਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ ਗੁਜ਼ਾਰਾ ਹੁਣ ਦੂਜੇ ਭਰਾ ਇੱਕ ਵਿਆਹ ਦਾ ਆ ਉਹ ਵੱਖਰਾ ਆ ਹਾਂ ਉਹ ਕਰਾਇਤ ਰਿੰਦਾ ਤੇ ਛੋਟਾ ਹੁਣ ਆਪ ਜੰਦਾ ਉਹਦੇ ਤੇ ਇਚਰਾਂ ਤੇ ਵਿਚਾਰੇ ਕਰਨ ਵਾਲੀ ਗੱਲ ਹੈ ਤੇ ਤੇ ਕੁਝ ਬਣਿਆ ਨਹੀਂ ਕੋਈ ਇੱਕੋ ਡੇੜੀ ਲਾਂਦੇ ਆ ਅੱਛਾ ਇੱਕੋ ਡੇੜੀ ਲਾਂਦੇ ਕੋਈ ਨੰਨੇ ਦੋਏ ਤੇ ਪੋਲੇ ਪੋਲੇ ਜੁਗਿਆਲਾ ਕਰਨੇ ਤੇ ਕੀ ਮੰਨ ਕਰਦੇ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ ਅਈ ਇਹੋ ਕਹਿੰਦੇ ਅੱਪੀ ਸੱਤਾਂ ਹੱਡੀਆਂ ਬਦਲੀਆਂ ਜਾਣ ਸੱਤ ਡਿੱਗੀ ਡੀਆ ਜ਼ਮੀਨ ਤੇ ਪਾਣੀ ਬੜਾ ਅੰਦਰ ਕਮਰੇ ਪਰ ਦਿੰਦੇ ਆ ਇਹ ਹੱਲ ਹੋ ਜੇ ਥੋੜਾ ਪਤਾ ਸੇ ਚੱਲ ਠੀਕ ਹੈ ਕੁਝ ਨਹੀਂ ਵਰ ਮੰਗਦੇ ਆ ਜੀ